ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਜਗਤਾਰ ਸਿੰਘ khudal nursery ਅਤੇ vegitable farm ਤੋਂ। ਆਪਾਂ ਜੀ ਅੱਜ ਪਿਆਜ਼ ਦੀ ਬਿਜਾਈ ਕਰ ਰਹੇ ਸੀ ਇਹ ਪਨੀਰੀ ਵਾਸਤੇ। ਤੇ ਪੰਜਾਬ ਵਿੱਚ ਜਿੱਦਾਂ ਤਿੰਨ ਪ੍ਰਕਾਰ ਦੇ ਪਿਆਜ਼ ਲੱਗਦੇ ਹੈਗੇ, ਹਰਾ ਪਿਆਜ਼, ਹਾਈਬ੍ਰਿਡ ਪਿਆਜ਼ ਅਤੇ ਦੇਸੀ ਪਿਆਜ਼। ਜੋ ਦੇਸੀ ਪਿਆਜ਼ ਹੁੰਦਾ ਹੈਗਾ, ਉਹ ਸਾਲ ਭਰ ਚੱਲਦਾ ਹੈਗਾ। ਜੋ ਆਪਾਂ ਬੀਜ ਆਪਾਂ ਦੇਸੀ ਪਿਆਜ਼ ਦੀ ਉਹ ਕਰ ਰਹੇ ਹਾਂਗੇ, ਬੀਜ ਆਪਾਂ ਸਪੈਸ਼ਲ ਪੰਜਾਬ ਯੂਨੀਵਰਸਿਟੀ ਲੁਧਿਆਣਾ ਤੋਂ ਲੈ ਕੇ ਆਏ ਹਾਂਗੇ। ਇਹਦਾ ਕੀ ਹੁੰਦਾ ਹੈਗਾ, ਇਹਦੀ ਸਟੋਰੇਜ ਕਪੈਸਿਟੀ ਬਹੁਤ ਜ਼ਿਆਦਾ ਹੁੰਦੀ ਹੈਗੀ। ਜਿੱਦਾਂ ਆਪਾਂ ਇਹਨੂੰ ਪੂਰਾ ਸਾਲ ਸਟੋਰ ਰੱਖ ਸਕਦੇ ਆਂਗੇ ਕਰਕੇ, ਸਾਲ ਭਰ ਆਪਾਂ ਪਿਆਜ਼ ਖਾ ਸਕਦੇ ਆਂਗੇ। ਸੋ ਆਪਾਂ ਨੇ ਕੁਝ ਪਹਿਲਾਂ ਇੱਧਰ ਪਨੀਰੀ ਪਿਆਜ਼ ਦੀ ਲਗਾਈ ਹੋਈ ਹੈਗੀ, ਜੋ ਅੱਜ ਤੋਂ 15 ਦਿਨਾਂ ਤੱਕ ਚਾਲੂ ਹੋ ਜਾਏਗੀ। 15 ਦਿਨਾਂ ਤੱਕ ਤਿਆਰ ਮਿਲੂਗੀ ਤੁਹਾਨੂੰ। ਸੋ ਕਿਸੇ ਵੀ ਵੀਰ ਨੂੰ ਪਨੀਰੀਆਂ ਦੀ ਲੋੜ ਹੈਗੀ ਤਾਂ ਉਹ ਆਪਣੇ ਫਾਰਮ ਤੇ ਆ ਕੇ ਪਨੀਰੀਆਂ ਲਿਜਾ ਸਕਦਾ ਹੈਗਾ। ਪਿਆਜ਼ ਦੀ ਪਨੀਰੀ ਹੈ, ਮਿਰਚਾਂ ਦੀ ਪਨੀਰੀ ਹੈ ਤੇ ਗੋਭੀ ਦੀ ਪਨੀਰੀ ਹੈਗੀ, ਉਹ ਆਪਣੇ ਕੋਲੇ ਉਪਲਬਧ ਨੇਗੀਆਂ। ਠੀਕ ਹੈ ਜੀ, ਤੇ ਆਪਣੇ ਫਾਰਮ ਤੇ ਆਓ ਤੇ ਦੇਖ ਕੇ ਜਾਓ, ਤੇ ਜੋ ਕੁਆਲਿਟੀ ਕਹਾਂਗੇ ਉਹੀ ਕੁਆਲਿਟੀ ਤੁਹਾਨੂੰ ਦੇਵਾਂਗੇ। ਧੰਨਵਾਦ ਜੀ।